ਚੱਕ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਮੂਹ ਸੰਗਤਾਂ ਨੂੰ ਦੀਵਾਲੀ ਤੇ ਲੱਖ ਲੱਖ ਵਧਾਈਆਂ, ਵਿਸ਼ਵਕਰਮਾ ਦੀਆਂ ਲੱਖ ਲੱਖ ਵਧਾਈਆਂ, ਛੇਵੀਂ ਪਾਤਸ਼ਾਹ ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ ਭਾਈ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਭਾਈ, ਜਿੰਨੇ ਵੀ ਆਪਾਂ ਆਹ ਤਿਉਹਾਰਾਂ ਨੂੰ ਮਨਾ ਰਹੇ ਹਾਂ, ਜ਼ਿਆਦਾਤਰ ਸਾਡੇ ਜੋ ਅਮੀਰ ਜ਼ਾਦੇ ਹਨ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਦੇ ਚਰਨਾਂ ਦੇ ਵਿੱਚ ਦੁਬਾਰੇ ਬੇਨਤੀ ਹੈ, ਜਿਸ ਤਰ੍ਹਾਂ ਕਿ ਭਾਈ ਅਸੀਂ ਕੋਈ ਖਰੀਦੋ ਫਰੋਖਤ ਕਰਦੇ ਹਾਂ, ਅਸੀਂ ਗੱਡੀ ਲੈਣ ਜਾਂਦੇ ਹਾਂ, ਕੋਈ ਵੱਡੀ ਚੀਜ਼ ਸ਼ੋਰੂਮ ਦੇ ਵਿੱਚ ਲੈਣ ਜਾਂਦੇ ਹਾਂ, ਉੱਥੇ ਕੋਈ ਅਸੀਂ ਘੱਟ ਵੱਧ ਨਹੀਂ ਕਰਦੇ। ਜਿੰਨੇ ਉਹ ਮੰਗਦੇ, ਅਸੀਂ ਓਨੇ ਹੀ ਉਹਦਾ ਬਿੱਲ ਕਟਾ ਕੇ ਦੇ ਆਉਂਦੇ ਹਾਂ। ਪਰ ਬੇਨਤੀ ਉਹ ਹੈ, ਜਿਹੜੇ ਕਿ ਸਾਡੇ ਸੜਕਾਂ ਦੇ ਕਿਨਾਰੇ ਫੁੱਟਪਾਥ 'ਤੇ ਬੈਠ ਕੇ ਕੋਈ ਦੀਵੇ ਵੇਚ ਰਿਹਾ, ਕੋਈ ਕੈਲੰਡਰ ਵੇਚ ਰਿਹਾ, ਕੋਈ ਸਬਜ਼ੀ ਵੇਚ ਰਿਹਾ, ਕੋਈ ਗੰਨੇ ਦਾ ਜੂਸ ਵੇਚ ਰਿਹਾ, ਕੋਈ ਵੀ ਹੋਰ ਛੋਟਾ ਮੋਟਾ ਕਾਰੋਬਾਰ ਕਰ ਰਿਹਾ ਹੈ, ਅਤੇ ਅਸੀਂ ਉਹਨਾਂ 'ਤੇ ਜਦ ਸਮਾਨ ਲੈਣ ਜਾਂਦੇ ਹਾਂ ਅਤੇ ਉਹਨਾਂ ਦੇ ਨਾਲ ਅਸੀਂ ਘੱਟ ਵੱਧ ਜ਼ਰੂਰ ਕਰਦੇ ਹਾਂ। ਅਤੇ ਐਸਾ ਕਿਉਂ ਆ ਭਾਈ? ਜਿੱਥੇ ਅਸੀਂ 10, 20, 50, 100 ਦਾ ਸਮਾਨ ਲੈਣਾ, ਉੱਥੇ ਘੱਟ ਵੱਧ ਕਰਦੇ ਹਾਂ। ਜਿੱਥੇ ਕੋਈ ਲੱਖਾਂ ਦਾ ਸਮਾਨ ਲੈਣਾ, 50,000 ਦਾ ਸਮਾਨ ਲੈਣਾ, ਉੱਥੇ ਅਸੀਂ ਘੱਟ ਵੱਧ ਨਹੀਂ ਕਰਦੇ। ਅਤੇ ਭਾਈ ਖੁਸ਼ੀ ਨਾਲ ਅਤੇ ਉਹਨਾਂ ਨੂੰ ਵੀ ਪੂਰੀ ਪੇਮੈਂਟ ਦੇ ਕੇ ਅਸੀਂ ਦੀਵਾਲੀ ਦਾ ਆਨੰਦ ਮਾਣੀਏ ਅਤੇ ਉਹਨਾਂ ਦਾ ਵੀ ਹੌਸਲਾ ਬੁਲੰਦ ਕਰੀਏ। ਜਿਹੜੇ ਕੋਈ ਗਰੀਬ ਨਿਰਾਸ਼ਾ ਨਾ ਜਾਏ, ਉਹਨਾਂ ਦੀ ਵੀ ਦੀਵਾਲੀ ਬਹੁਤ ਵਧੀਆ ਮੰਨੇ, ਉਹ ਵੀ ਦਿਹਾੜੀ ਵਧੀਆ ਪਾ ਕੇ ਅਤੇ ਆਪਣੀ ਦੀਵਾਲੀ ਮਨਾਉਣ ਅਤੇ ਆਪਣੀ ਦਿਹਾੜੀ ਦਾ ਉਹ ਕਾਰੋਬਾਰ ਵਧੀਆ ਕਰ ਸਕਣ। ਹਰ ਇੱਕ ਚਾਹੁੰਦਾ ਹੈ, ਜਿਹੜਾ ਵੀ ਛੋਟੇ ਤੋਂ ਛੋਟਾ ਗਰੀਬ ਹੈ, ਸੜਕਾਂ ਦੇ ਕਿਨਾਰੇ ਬੈਠਦਾ, ਫੜੀਆਂ 'ਤੇ ਬੈਠਦਾ, ਰੇਹੜੀਆਂ 'ਤੇ ਸਮਾਨ ਵੇਚਦਾ ਹੈ, ਅਤੇ ਉਹ ਵੀ ਸੋਚਦਾ ਵੀ ਸਾਡੀ ਦੀਵਾਲੀ ਬਹੁਤ ਵਧੀਆ ਮੰਨੇ। ਅਤੇ ਭਾਈ ਅਸੀਂ ਖੁਸ਼ੀ ਨਾਲ ਸਾਰਿਆਂ ਦੀ ਦੀਵਾਲੀ ਰਲ ਮਿਲ ਕੇ ਬਹੁਤ ਵਧੀਆ ਖੁਸ਼ੀ ਭਰੀ ਮਨਾਈਏ। ਅਤੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਭਾਈ, ਜਿਹੜੇ ਦੀਵਾਲੀ ਮਨਾ ਰਹੇ ਆ, ਖੁਸ਼ੀਆਂ ਭਰਾ ਦਿਹਾੜਾ ਆ ਰਿਹਾ, ਅਤੇ ਆਪਾਂ ਵੀ ਮਨਾਈਏ, ਸਾਰਿਆਂ ਦਾ ਵੀ ਮਨਾਈਏ, ਸਾਰਿਆਂ ਨੂੰ 2 ਰੁਪਈਏ ਵੱਧ ਤੋਂ ਵੱਧ ਉਹਨਾਂ ਨੂੰ ਵਟਾਈਏ ਜੇ ਅੱਤ ਤੋਂ ਗਰੀਬ ਹਨ, ਜਿਹੜੇ ਰੇਹੜੀਆਂ ਦੇ ਕਿਨਾਰੇ ਫੜੀਆਂ ਲਾ ਕੇ ਜਾਂ ਥੱਲੇ ਫੁੱਟਪਾਥਾਂ 'ਤੇ ਬੈਠੇ ਹਨ, ਅਸੀਂ ਉਹਨਾਂ ਦਾ 10 ਰੁਪਏ ਦਾ ਉਹਦਾ ਵਾਧਾ ਕਰੀਏ ਅਤੇ ਉਹਨਾਂ ਦੀ ਵੀ ਦੀਵਾਲੀ ਵਧੀਆ ਮੰਨੇ, ਉਹਨਾਂ ਦੇ ਵੀ ਪਰਿਵਾਰ ਦੇ ਵਿੱਚ ਵਧੀਆ ਦੀਵੇ ਜਗਣ, ਖੁਸ਼ੀਆਂ ਮੰਨਣ, ਮਠਿਆਈਆਂ ਵੰਡਣ। ਅਤੇ ਸਾਰਿਆਂ ਨੂੰ ਭਾਈ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਸਮੂਹ ਸੰਗਤਾਂ ਦੇ ਵਿੱਚ ਚਰਨਾਂ ਬੇਨਤੀ ਹੈ ਬਾਈ।